ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਟੀਵੀ ਦੀ ਸਾਰੇ ਪਰਿਵਾਰ ਨੂੰ ਮੇਰਾ ਇੱਕ ਬਹੁਤ ਹੀ ਅਹਿਮ ਸੁਨੇਹਾ। ਅੱਜ ਸਾਡੇ ਨਾਲ ਜੋ ਜੋ ਸ਼ਖਸੀਅਤ ਜੁੜੇ ਨੇ, ਉਹ ਨੇ ਅੰਮ੍ਰਿਤਪਾਲ ਸਿੰਘ ਬਿੱਲਾ ਭਾਜੀ, ਜੋ ਕਿ ਸਿੱਖੀ ਦਾ ਪ੍ਰਚਾਰ ਲਈ ਆਸਟ੍ਰੇਲੀਆ ਵਿੱਚ ਆਏ ਨੇ ਆਪਣੀਆਂ ਤਿੰਨ ਮੂਵੀਜ਼ ਲੈ ਕੇ, ਜਿਹੜੀਆਂ ਮੂਵੀਜ਼ ਨੇ ਅਕਾਲ ਪੁਰਖ ਕੀ ਫੌਜ, ਸਿੱਖੀ ਸਿਦਕ ਤੇ ਭਾਈ ਕਨ੍ਹਈਆ ਜੀ, ਜਿਨ੍ਹਾਂ ਦਾ ਅੱਜ ਪ੍ਰਚਾਰ ਉਹ ਕਰਨ ਜਾ ਰਹੇ ਨੇ ਗੀਸਬੋਰੋ ਗੁਰਦੁਆਰਾ ਸਾਹਿਬ 12:30 ਵਜੇ ਜਾਂ 12 ਵਜੇ ਅਰਾਊਂਡ ਤੇ ਗੁਰਮਤਿ ਸੈਂਟਰ ਡੇਵਨ ਮੀਡੋਜ਼ ਐਟ 3 o'clock। Jatinder ਭਾਜੀ ਹੁਣਾਂ ਦਾ ਵੀ ਮੈਂ ਬਹੁਤ ਬਹੁਤ thank you ਕਰਦੀ ਹਾਂ ਸਾਡੇ ਨਾਲ ਅੱਜ ਜੁੜਨ ਦੇ ਲਈ, ਤੇ ਤੁਸੀਂ ਆਪਣੇ ਪਰਿਵਾਰਾਂ ਨੂੰ ਲੈ ਕੇ ਸਾਰੇ ਹੁੰਮ ਹੁਮਾ ਕੇ ਪਹੁੰਚੋ। ਤੇ ਬਾਕੀ ਗੁਰਦੁਆਰਾ ਸਾਹਿਬ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਵੀ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਮੂਵੀ ਦਾ ਪ੍ਰਚਾਰ, ਆਪਣੀ ਸਿੱਖੀ ਦਾ ਪ੍ਰਚਾਰ ਕਰਨਾ ਚਾਹੁੰਦੇ ਹੋ, ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਹੀ ਕਰਨਾ ਚਾਹੀਦਾ ਹੈ। ਵੀਰ ਜੀ ਦਾ ਨੰਬਰ ਸਕਰੀਨ ਦੇ ਅੰਡਰ ਦਿੱਤਾ ਹੋਇਆ ਹੈ, ਤੁਸੀਂ ਵੀਰ ਜੀ ਨੂੰ ਕੰਟੈਕਟ ਕਰ ਸਕਦੇ ਹੋ ਤੇ ਉਹਨਾਂ ਦੇ ਨਾਲ ਆਪਣੀ ਜਿਹੜੀ ਆ ਅਪਾਇੰਟਮੈਂਟ ਉਹ ਬੁੱਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਚਾਹੁੰਦਾ ਕਿ ਆਪਣਾ ਗੁਰੂ ਨਾਨਕ ਪਾਤਸ਼ਾਹ ਦਾ ਪਰਿਵਾਰ ਵਧੇ। ਸੋ ਮੈਨੂੰ ਲੱਗਿਆ ਵੀ ਇੱਕ ਮਾਧਿਅਮ ਇਹ ਵੀ ਹੈਗਾ ਜਿਹਦੇ ਰਾਹੀਂ ਆਪਾਂ ਸਿੱਖੀ ਦਾ ਪ੍ਰਚਾਰ ਕਰ ਸਕਦੇ ਹਾਂ। ਸੋ ਜਿਵੇਂ ਤੁਸੀਂ ਰਾਗੀ ਸਿੰਘਾਂ ਨੂੰ ਜਾਂ ਢਾਡੀ ਸਿੰਘਾਂ ਨੂੰ ਸੁਣਦੇ ਹੋ, ਉੱਦਾਂ ਹੀ ਮੇਰਾ ਮਾਧਿਅਮ ਇਹ ਆ ਵੀ ਮੈਂ ਮੀਡੀਆ ਰਾਹੀਂ ਜੋ ਸਾਡੇ ਸਿੱਖੀ ਦੇ ਸਿਧਾਂਤਾਂ ਨੇ, ਉਹਨਾਂ ਨੂੰ ਇੱਕ ਨਾਟਕ ਦੇ, ਇੱਕ ਡਰਾਮੇ ਦੇ ਵਿੱਚ ਪਰੋ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਕਿ ਸਿੱਖੀ ਦਾ ਪ੍ਰਚਾਰ ਹੋ ਸਕੇ, ਗੁਰੂ ਨਾਨਕ ਪਾਤਸ਼ਾਹ ਦੇ ਘਰ 'ਚ ਵਾਧਾ ਹੋਵੇ, ਉਹਦੀ ਫੁਲਵਾੜੀ ਵਧੇ ਫੁੱਲੇ। ਸੋ ਮੇਰਾ ਦਿਲੋਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਘਰ ਪਹੁੰਚੋ, ਆਪਣੇ ਬੱਚਿਆਂ ਨਾਲ ਬੈਠ ਕੇ ਫਿਲਮ ਦੇਖ ਕੇ ਫਿਰ ਘਰ ਜਾ ਕੇ ਉਹਨੂੰ ਡਿਸਕਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।